ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਦੇ ਉੱਤੇ ਈਡੀ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਈਡੀ ਵੱਲੋਂ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਘੇਰਿਆ ਜ਼ਰੂਰ ਜਾ ਰਿਹਾ, ਭਾਵੇਂ ਉਹ ਸੁਪਰੀਮੋ ਹੋਣ, ਭਾਵੇਂ ਉਹ ਹੋਰ ਆਗੂ ਹੋਣ, ਲੀਡਰ ਹੋਣ, ਘੇਰਿਆ ਜਾ ਰਿਹਾ। ਪਰ ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਉੱਤੇ ਹੋਈ ਕਾਰਵਾਈ ਜਿਹੜੀ ਹੈ ਉਹ ਈਡੀ ਦੇ ਵੱਲੋਂ ਹੁਣ ਵੱਡੇ ਖੁਲਾਸੇ ਕਰ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਲੰਘੇ ਮਹੀਨੇ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਸੀ। ਜਸਵੰਤ ਸਿੰਘ ਗੱਜਣ ਮਾਜਰਾ ਅਮਰਗੜ੍ਹ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਜਲੰਧਰ ਲਿਆਂਦਾ ਗਿਆ ਸੀ ਤੇ ਇਸ ਤੋਂ ਬਾਅਦ ਅੱਗੇ ਚੰਡੀਗੜ੍ਹ ਦੇ ਵੱਖ-ਵੱਖ ਥਾਵਾਂ ਦੇ ਉੱਤੇ ਗੱਜਣ ਮਾਜਰਾ ਈਡੀ ਦੇ ਨਾਲ ਸਫ਼ਰ ਕਰਦੇ ਪਤਾ ਲੱਗੇ ਸੀਗੇ। ਗੱਜਣ ਮਾਜਰਾ ਦੀ ਸਿਹਤ ਵੀ ਕਾਫੀ ਖਰਾਬ ਰਹਿ ਰਹੀ ਸੀ ਇਸ ਦੌਰਾਨ, ਪਰ ਹੁਣ ਵੱਡੇ ਖੁਲਾਸੇ ਕੀਤੇ ਗਏ ਨੇ। ਜਾਂਚ ਤੋਂ ਬਾਅਦ ਈਡੀ ਵੱਲੋਂ ਜਸਵੰਤ ਸਿੰਘ ਗੱਜਣ ਮਾਜਰਾ ਦੇ ਖਿਲਾਫ ਖੁਲਾਸੇ ਕੀਤੇ ਗਏ ਨੇ ਔਰ ਜਾਇਦਾਦ ਜ਼ਬਤ ਕਰ ਲਈ ਗਈ ਹੈ। ਲਗਭਗ ਪੈਂਤੀ ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕੀਤੀ ਗਈ ਹੈ। ਸੂਤਰਾਂ ਮੁਤਾਬਕ ਪੈਂਤੀ ਦਸ਼ਮਲਵ ਇੱਕ ਜ਼ੀਰੋ ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕੀਤੀ ਗਈ ਹੈ। ਜਸਵੰਤ ਸਿੰਘ ਗੱਜਣ ਮਾਜਰਾ ਬੈਂਕ ਲੋਨ ਘੁਟਾਲੇ ਦੇ ਨਾਲ ਸੰਬੰਧਿਤ ਦੱਸੇ ਜਾਂਦੇ ਸੀ, ਈਡੀ ਵੱਲੋਂ ਇਲਜ਼ਾਮ ਲਾਏ ਗਏ ਸੀ ਔਰ ਇਸੇ ਦੇ ਚੱਲਦੇ ਮਲੇਰਕੋਟਲਾ ਤੋਂ ਆਪਣੇ ਸਹਿਯੋਗੀਆਂ ਦੇ ਨਾਲ, ਸਾਥੀਆਂ ਦੇ ਨਾਲ ਮੀਟਿੰਗ ਕਰਦਿਆਂ ਜਸਵੰਤ ਸਿੰਘ ਗੱਜਣ ਮਾਜਰਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਉਸ ਤੋਂ ਬਾਅਦ ਜਲੰਧਰ ਲਿਆਇਆ ਜਾਂਦਾ। ਜਲੰਧਰ ਤੋਂ ਬਾਅਦ ਚੰਡੀਗੜ੍ਹ ਪੀਜੀਆਈ ਤੇ ਵੱਖ-ਵੱਖ ਥਾਵਾਂ ਤੇ ਗੱਜਣ ਮਾਜਰਾ ਸਫ਼ਰ ਕਰਦੇ ਪਤਾ ਲੱਗਦੇ ਨੇ ਈਡੀ ਦੇ ਨਾਲ। ਹਾਲਾਤ ਕਾਫੀ ਖਰਾਬ ਰਹਿੰਦੇ ਨੇ, ਸਿਹਤ ਖਰਾਬ ਰਹਿੰਦੀ ਹੈ ਦੱਸਿਆ ਜਾ ਰਿਹਾ ਸੀ। ਪਰ ਜਸਵੰਤ ਸਿੰਘ ਗੱਜਣ ਮਾਜਰਾ ਦੀ ਕੰਪਨੀ ਦੇ ਅਸਾਸੇ ਜਿਹੜੇ ਨੇ ਉਹ ਜ਼ਬਤ ਕਰ ਲਏ ਗਏ ਨੇ, ਐਸੈਟਸ ਜ਼ਬਤ ਕੀਤੇ ਗਏ ਨੇ ਔਰ ਪੈਂਤੀ ਦਸ਼ਮਲਵ ਇੱਕ ਸਿਫਰ ਕਰੋੜ ਰੁਪਏ ਦੇ ਐਸੈਟਸ ਜ਼ਬਤ ਕੀਤੇ ਗਏ ਨੇ, ਅਸਾਸੇ ਜ਼ਬਤ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਜਸਵੰਤ ਸਿੰਘ ਗੱਜਣ ਮਾਜਰਾ ਦੇ ਖਿਲਾਫ ਬੈਂਕ ਲੋਨ ਘੁਟਾਲੇ ਦੇ ਇਲਜ਼ਾਮ ਲਗਾਏ ਗਏ ਸੀ। ਹੁਣ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਬੈਂਕ ਲੋਨ ਦਾ ਘੁਟਾਲਾ ਕਿਸ ਤਰ੍ਹਾਂ ਚੱਲਦਾ ਪਿਆ ਸੀ। ਜੋ ਜਾਣਕਾਰੀ ਈਡੀ ਵੱਲੋਂ ਸਾਂਝੀ ਕੀਤੀ ਗਈ ਹੈ ਉਸ ਮੁਤਾਬਕ ਜਿੰਨੀ ਰਕਮ ਬੈਂਕ ਲੋਨ ਦੀ ਆਈ ਸੀ ਉਸ ਨੂੰ ਦੋ ਵੱਖ-ਵੱਖ ਜਾਲੀ ਕੰਪਨੀਆਂ ਦੇ ਵਿੱਚ ਡਿਵਾਈਡ ਕਰ ਦਿੱਤਾ ਗਿਆ ਸੀ ਔਰ ਦੋਵੇਂ ਕੰਪਨੀਆਂ ਦੇ ਨਾਂ ਦੇ ਉੱਤੇ ਬੈਂਕ ਅਕਾਊਂਟਸ ਖੋਲ੍ਹ ਕੇ ਉਸ ਰਕਮ ਨੂੰ ਉਹਨਾਂ ਕੰਪਨੀਆਂ ਦੇ ਵਿੱਚ ਭੇਜ ਦਿੱਤਾ ਗਿਆ, ਯਾਨੀ ਕਿ ਉਹਨਾਂ ਕੰਪਨੀਆਂ ਦੇ ਨਾਮ ਦੇ ਉੱਤੇ ਭੇਜ ਦਿੱਤਾ ਗਿਆ। ਜਦਕਿ ਉਸ ਤੋਂ ਬਾਅਦ ਆਪਣੀਆਂ ਹੀ ਦੋ ਕੰਪਨੀਆਂ ਨੂੰ ਫੰਡ ਕੀਤਾ ਜਸਵੰਤ ਸਿੰਘ ਗੱਜਣ ਮਾਜਰਾ ਨੇ, ਇਹ ਇਲਜ਼ਾਮ ਲਗਾਏ ਗਏ ਨੇ। ਆਪਣੀ ਹੀ ਦੋ ਕੰਪਨੀਆਂ ਜਿਹੜੀਆਂ ਨੇ ਜਸਵੰਤ ਸਿੰਘ ਗੱਜਣ ਮਾਜਰਾ ਨੇ ਉਹਨਾਂ ਨੂੰ ਫੰਡ ਕੀਤਾ, ਉਹਨਾਂ ਦੇ ਵਿੱਚ ਜੋ ਕੰਮ ਹੋਣੇ ਸੀ ਉਸ ਤੋਂ ਅਲੱਗਾ ਹੋਰ ਕੁਝ ਕੰਮ ਕਰਦੇ ਰਹੇ ਜਸਵੰਤ ਸਿੰਘ ਗੱਜਣ ਮਾਜਰਾ, ਅੱਜ ਤੱਕ ਇਹੀ ਕੁਝ ਕਿਹਾ ਗਿਆ। ਤਾਂ ਦੱਸ ਦਈਏ ਕਿ ਇਹ ਦੋ ਕੰਪਨੀਆਂ ਜਿਹੜੀਆਂ ਨੇ ਉਹ Tara health food services limited company ਆ, ਦੂਜੇ ਪਾਸੇ ਤਾਰਾ ਸੇਲਜ਼ ਲਿਮਟਿਡ ਕੰਪਨੀ ਹੈ। ਦਰਅਸਲ ਮਲੇਰਕੋਟਲੇ ਦੀ ਤਾਰਾ ਕਾਰਪੋਰੇਸ਼ਨ ਲਿਮਟਿਡ ਕੰਪਨੀ ਜਿਹੜੀ ਆ ਉਹ ਜਸਵੰਤ ਸਿੰਘ ਗੱਜਣ ਮਾਜਰਾ ਉਸਦੇ ਡਾਇਰੈਕਟਰ ਨੇ ਔਰ ਇਹ ਦੋ ਕੰਪਨੀਆਂ ਜਿਹੜੀਆਂ ਤਾਰਾ ਹੈਲਥ ਫੂਡ ਲਿਮਟਿਡ ਔਰ ਤਾਰਾ ਤਾਰਾ ਸੇਲਜ਼ ਲਿਮਟਿਡ ਜਿਹੜੀਆਂ ਕੰਪਨੀਆਂ ਨੇ, ਇਹ ਦੋਵੇਂ ਉਸ ਦੀਆਂ ਸਬਆਰਡੀਨੇਟ ਕੰਪਨੀਆਂ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਬਾਅਦ ਵਿੱਚ ਉਹ ਰਕਮ ਜਿਹੜੀ ਲੋਨ ਦੀ ਰਕਮ ਸੀ ਉਹ ਭੇਜੀ ਗਈ ਸੀ। ਫਿਲਹਾਲ ਈਡੀ ਨੇ ਇਹੀ ਜਾਣਕਾਰੀ ਸਾਂਝੀ ਕੀਤੀ ਆ, ਪਰ ਇਹਨਾਂ ਕੰਪਨੀਆਂ ਦੇ ਵਿੱਚ ਇਹ ਰਕਮ ਕਿਸੇ ਹੋਰ ਮਕਸਦ ਵਾਸਤੇ ਵਰਤੀ ਜਾ ਰਹੀ ਸੀ। ਈਡੀ ਵੱਲੋਂ ਫਿਲਹਾਲ ਇੱਥੋਂ ਤੱਕ ਹੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿਸ ਚੀਜ਼ ਵਾਸਤੇ ਵਰਤਿਆ ਜਾ ਰਿਹਾ ਸੀ। ਅਜੇ ਤੱਕ ਇਸ ਬਾਰੇ ਪੁਖਤਾ ਜਾਣਕਾਰੀ ਜਿਹੜੀ ਨਹੀਂ ਸਾਹਮਣੇ ਰੱਖੀ ਗਈ ਹੈ, ਪਰ ਜ਼ਰੂਰ ਜਿਹੜੇ ਇਹਨਾਂ ਕੰਪਨੀਆਂ ਦੇ ਅਸਾਸੇ ਨੇ ਹੁਣ ਤੱਕ ਜਿਹੜੇ ਪੈਂਤੀ ਦਸ਼ਮਲਵ ਇੱਕ ਸਿਫਰ ਕਰੋੜ ਰੁਪਇਆ ਦੱਸਿਆ ਜਾ ਰਿਹਾ, ਉਹ ਅਸਾਸੇ, ਉਹ ਐਸੈਟਸ ਜ਼ਬਤ ਕਰ ਲਏ ਗਏ ਨੇ ਔਰ ਅਗਲੀ ਕਾਰਵਾਈ ਜਿਹੜੀ ਹੈ ਉਸ ਲਈ ਤਿਆਰ ਹੈ ਈਡੀ। ਫਿਲਹਾਲ ਜਸਵੰਤ ਸਿੰਘ ਗੱਜਣ ਮਾਜਰਾ, ਜਿਹੜੇ ਆਮ ਆਦਮੀ ਪਾਰਟੀ ਅਮਰਗੜ੍ਹ ਤੋਂ ਵਿਧਾਇਕ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈ ਈਡੀ ਵੱਲੋਂ ਹੁਣ ਵੱਡੇ ਪੱਧਰ ਦੇ ਉੱਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਇਸ ਤੋਂ ਪਹਿਲਾਂ ਵੀ ਵੱਡੇ ਇਲਜ਼ਾਮ ਲੱਗਦੇ ਰਹੇ ਨੇ, ਛਾਪੇ ਵੀ ਵੱਜਦੇ ਰਹੇ ਨੇ, ਪਰ ਹੁਣ ਐਸੈਟਸ ਜ਼ਬਤ ਕਰਨ ਲਈ ਤਿਆਰ ਹੈਗੀ ਹੈ ਈਡੀ ਔਰ ਪੈਂਤੀ ਦਸ਼ਮਲਵ ਇੱਕ ਸਿਫਰ ਕਰੋੜ ਰੁਪਏ ਦੇ ਐਸੈਟਸ ਜਿਹੜੇ ਨੇ ਉਹ ਜ਼ਬਤ ਕਰ ਵੀ ਲਏ ਨੇ। ਜਸਵੰਤ ਸਿੰਘ ਗੱਜਣ ਮਾਜਰਾ ਦੀ ਇੱਕ ਮਲੇਰਕੋਟਲਾ ਸਥਿਤ ਤਾਰਾ ਕਾਰਪੋਰੇਸ਼ਨ ਲਿਮਟਿਡ ਨਾਮ ਦੀ ਕੰਪਨੀ ਜਿਹੜੀ ਹੈ ਉਸ ਦੇ ਐਸੈਟਸ ਜ਼ਬਤ ਕੀਤੇ ਗਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਖੁਲਾਸੇ ਹੋਣੇ ਦੱਸੇ ਜਾ ਰਹੇ ਨੇ। ਫਿਲਹਾਲ ਈਡੀ ਦੇ ਇਹ ਖੁਲਾਸੇ ਜਿਹੜੇ ਨੇ ਉਹ ਹੈਰਾਨੀਜਨਕ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਸਾਹਮਣੇ ਆਵੇਗਾ, ਉਹ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.